ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਦੋਸਤੋ, ਅੱਜ ਆਪਾਂ ਚਮਕੀਲੇ ਦੀ ਗੱਲ ਕਰਾਂਗੇ ਤੇ ਚਮਕੀਲੇ ਦੇ ਅਸ਼ਲੀਲ ਗਾਣਿਆਂ ਦੀ ਗੱਲ ਨਹੀਂ ਕਰਦੇ, ਚਮਕੀਲੇ ਦੇ ਦੂਜੇ ਪੱਖ ਦੀ ਗੱਲ ਕਰਾਂਗੇ, ਉਹਦੇ ਫਾਈਨੈਂਸ਼ੀਅਲ ਸਟੇਟਸ ਦੀ ਗੱਲ ਕਰਾਂਗੇ ਅੱਜ। ਦੋਸਤੋ, ਇੱਕ ਗਰੀਬ ਘਰ ਦਾ ਮੁੰਡਾ ਜਿਹਦਾ ਬਚਪਨ ਕੱਚੇ ਘਰਾਂ 'ਚ ਬੀਤਿਆ, ਜਿਹਦਾ 16 ਸਾਲ ਦੀ ਉਮਰ 'ਚ ਵਿਆਹ ਹੋ ਗਿਆ, ਜਿਹਨੂੰ ਗਰੀਬੀ ਕਰਕੇ ਆਪਦੀ ਪੜ੍ਹਾਈ ਛੱਡਣੀ ਪਈ ਤੇ ਛੋਟੀ ਉਮਰ 'ਚ ਉਹਨੂੰ ਫੈਕਟਰੀ 'ਚ ਕੰਮ ਕਰਨਾ ਪਿਆ। ਪਰ ਦੋਸਤੋ, ਉਹ ਬੰਦੇ ਨੇ ਸੁਪਨੇ ਬਹੁਤ ਵੱਡੇ ਵੇਖ ਰੱਖੇ ਸੀ, ਉਹਨੇ ਹਿੰਮਤ ਨਹੀਂ ਹਾਰੀ, ਉਹ ਆਪਣੇ ਆਸ-ਪਾਸ ਦੇ ਹਾਲਾਤਾਂ ਅੱਗੇ ਝੁਕਿਆ ਨਹੀਂ ਤੇ ਇੱਕ ਦਿਨ ਉਹ ਘਰੋਂ ਨਿਕਲ ਗਿਆ ਆਪਦੇ ਸੁਪਨੇ ਪੂਰੇ ਕਰਨ ਵਾਸਤੇ। ਦਿਨ ਰਾਤ ਉਹਨੇ ਮਿਹਨਤ ਕੀਤੀ, ਬੜੇ ਉਸਤਾਦਾਂ ਦੇ ਭਾਂਡੇ ਮਾਂਜੇ, ਉਹਨਾਂ ਨੂੰ ਚਾਹਵਾਂ ਪਿਆਈਆਂ ਤੇ ਅਖੀਰ 'ਚ ਉਹਦੀ ਮਿਹਨਤ ਰੰਗ ਲਿਆਈ। ਫਿਰ ਹੌਲੀ ਹੌਲੀ ਆਪਣੀ ਮਿਹਨਤ ਸਦਕਾ ਉਹ ਪੱਥਰਾਂ ਦਾ ਸੀਨਾ, ਹਾਲਾਤਾਂ ਦਾ ਸੀਨਾ ਪਾੜ ਕੇ ਇੱਕ ਦਿਨ ਫਿਰ ਉਹ ਉੱਗ ਪਿਆ ਤੇ ਵੇਖਦਿਆਂ ਵੇਖਦਿਆਂ ਉਹ ਸੰਗੀਤ ਦੇ ਖੇਤਰ ਦਾ ਇੱਕ ਬਹੁਤ ਵੱਡਾ ਦਰਖਤ ਬਣ ਗਿਆ। ਦੋਸਤੋ, ਆਨਲਾਈਨ ਨਾ ਮੇਰੇ ਹੱਥ ਇੱਕ AGREEMENT ਲੱਗਿਆ ਚਮਕੀਲੇ ਦਾ, ਜਿਹੜਾ ਉਹ ਵਿਆਹ ਬੁੱਕ ਕਰਨ ਲੱਗੇ ਇੱਕ ਮੰਨ ਲਓ AGREEMENT ਕਰਦਾ ਸੀ। ਇਹ AGREEMENT ਹੈਗਾ 9/2/1986 ਦਾ ਤੇ ਆਪਾਂ AGREEMENT ਤੋਂ ਨਾ ਹਿਸਾਬ ਕਿਤਾਬ ਜਿਹਾ ਲਾ ਕੇ ਵੇਖਦੇ ਹਾਂ ਚਮਕੀਲੇ ਦਾ ਉਸ ਟਾਈਮ ਦਾ ਫਾਈਨੈਂਸ਼ੀਅਲ ਸਟੇਟਸ ਕੀ ਸੀ, ਕੀ ਤਰੱਕੀ ਕੀਤੀ ਸੀ ਉਹਨੇ। ਤੇ ਦੋਸਤੋ, ਇਹ AGREEMENT ਹੈਗਾ 9/2/86 ਦਾ ਤੇ ਜਿਹੜਾ ਵਿਆਹ ਦੀ ਉਹ 'ਚ ਬੁਕਿੰਗ ਹੈਗੀ ਨਾ, ਉਹ ਹੈਗੀ 14/3/86 ਦੀ, ਮਤਲਬ ਸਵਾ ਤੋਂ ਡੇਢ ਮਹੀਨਾ ਪਹਿਲਾਂ ਵਿਆਹ ਬੁੱਕ ਹੋਇਆ ਹੋਇਆ। ਤੇ ਇਹਦੇ ਜਿਹੜੇ ਬੁਕਿੰਗ ਕਰਾਉਣ ਵਾਲਾ ਬੰਦਾ ਸੀਗਾ ਬਹਾਦਰ ਸਿੰਘ। ਇਹਦੇ 'ਚ ਜਿੱਥੇ ਬਰਾਤ ਜਾਣੀ ਹੈ, ਜਿੱਥੋਂ ਬਰਾਤ ਆਉਣੀ ਹੈ, ਇਹ ਵਿਆਹ ਕੁੜੀ ਵਾਲੇ ਕੰਨੀਓਂ ਬੁੱਕ ਹੋ ਰਿਹਾ ਜਾਂ ਮੁੰਡੇ ਵਾਲੇ ਕੰਨੀਓਂ, ਸਾਰੀ ਡਿਟੇਲ ਉਸ AGREEMENT 'ਚ ਲਿਖੀ ਵੀ ਹੈ। ਤੇ ਇਹਦੇ 'ਚ ਜਿੱਥੋਂ ਬਰਾਤ ਆਉਣੀ ਸੀ ਨਾ, ਉਹ ਪਿੰਡ ਸੀਗਾ ਕੋਟ ਧਰਮੂ, ਵੀ ਬਹਾਦਰ ਸਿੰਘ ਕੋਟ ਧਰਮੂ ਦਾ ਸੀ ਤੇ ਬਰਾਤ ਜਾਣੀ ਸੀ ਇਹ ਪੱਖੋ ਕਲਾਂ। ਤੇ 4300 'ਚ ਜਿਹੜਾ ਉਹਨਾਂ ਦਾ ਵਿਆਹ ਬੁੱਕ ਹੋਇਆ ਸੀਗਾ, 200 ਰੁਪਏ ਐਡਵਾਂਸ ਦਿੱਤਾ ਉਹਨੇ, 4100 ਰੁਪਈਆ ਵਿਆਹ ਵਾਲੇ ਦਿਨ ਦੇਣਾ ਸੀਗਾ ਤੇ 2 ਘੰਟਿਆਂ ਦਾ ਹੀ ਪ੍ਰੋਗਰਾਮ ਕਰਨਾ ਸੀ ਉਹਨੇ। ਵੀ ਸਾਰੀਆਂ ਸ਼ਰਤਾਂ ਖੋਲ੍ਹ ਕੇ ਲਿਖੀਆਂ ਹੋਈਆਂ AGREEMENT 'ਚ, ਕਿਉਂਕਿ ਉਹ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਅਖਾੜੇ ਵੀ ਲਾਉਂਦਾ ਸੀ ਤੇ ਬਸ ਉਹ ਆਪਣਾ ਇੱਕ ਬੱਝਵਾਂ ਟਾਈਮ ਦਿੰਦਾ ਸੀ ਇੱਕ ਵਿਆਹ 'ਚ। ਦੋਸਤੋ, 4300 'ਚ ਵਿਆਹ ਬੁੱਕ ਹੋਇਆ ਤੇ ਜਿਹੜਾ ਉੱਤੇ ਨਾਮ ਸ਼ਨਾਮ, ਮਾਨ ਸਨਮਾਨ, ਜਿਹੜੇ ਫਰਮਾਇਸ਼ਾਂ ਚੱਲਦੀਆਂ, ਉਹ ਜਿਹੜੇ ਪੈਸੇ ਇਕੱਠੇ ਹੋਣੇ ਸੀ ਉਹ ਅੱਡ ਹੈ। ਜੇ ਆਪਾਂ ਐਵਰੇਜ ਇੱਕ ਵਿਆਹ ਦੀ 5000 ਤੋਂ 5500 ਰੁਪਈਆ ਲਾਈਏ ਨਾ, ਤਾਂ ਮਹੀਨੇ ਦਾ 1.5 ਤੋਂ 1.75 ਲੱਖ ਰੁਪਈਆ ਅਖਾੜਿਆਂ ਅਖਾੜਿਆਂ ਤੋਂ ਇਕੱਠਾ ਕਰ ਲੈਂਦਾ ਸੀ ਉਹ। ਤੇ ਜਿਹੜੇ ਉਹਦੇ ਰਿਕਾਰਡ ਕੈਸਟਾਂ ਵਿਕਦੀਆਂ ਸੀਗੀਆਂ, ਉਹ ਵੀ ਬਲੈਕ 'ਚ ਵਿਕਦੀਆਂ ਸੀਗੀਆਂ, ਉਸ ਤੋਂ ਆਮਦਨ ਅੱਡ ਹੁੰਦੀ ਸੀਗੀ। ਤਾਂ ਤੁਸੀਂ ਅੰਦਾਜ਼ਾ ਲਾ ਲਓ ਵੀ ਉਹ ਮਹੀਨੇ ਦਾ 3-4 ਲੱਖ ਰੁਪਈਆ ਛੱਡਦਾ ਨਹੀਂ ਸੀ। ਇਹ ਗੱਲ ਹੈਗੀ ਹੈ 1986 ਦੀ ਕਰ ਰਹੇ ਹਾਂ ਆਪਾਂ। ਤੇ ਜੇ ਅੱਜ ਦੇ ਟਾਈਮ ਦਾ ਹਿਸਾਬ ਲਾਈਏ ਨਾ, ਤੇ ਅੱਜ ਦੇ ਟਾਈਮ ਦਾ ਮੇਰੇ ਹਿਸਾਬ ਨਾਲ 30 ਤੋਂ 40 ਲੱਖ ਰੁਪਈਆ ਮਹੀਨਾ। ਤੁਸੀਂ ਸੋਚ ਸਕਦੇ ਹੋ ਵੀ ਉਸ ਬੰਦੇ ਨੇ ਕਿੰਨੀ ਤਰੱਕੀ ਕਰ ਲਈ ਸੀ ਤੇ ਪੈਸਿਆਂ ਦੇ ਮਾਮਲੇ 'ਚ ਉਹ ਕਿਸ ਲੈਵਲ ਤੇ ਪਹੁੰਚ ਗਿਆ ਸੀ। ਤੋ ਜਿਸ ਤਰ੍ਹਾਂ ਉਹ ਗਰੀਬੀ ਦੀ ਦਲਦਲ 'ਚੋਂ ਨਿਕਲ ਕੇ ਆਇਆ ਸੀ ਨਾ, ਤਾਂ ਉਹਨੂੰ ਜਨੂੰਨ ਸੀ ਕੰਮ ਕਰਨ ਦਾ, ਤਾਂ ਇਸ ਜਨੂੰਨ ਕਰਕੇ ਉਹ ਇਸ ਲੈਵਲ ਤੇ ਪਹੁੰਚ ਸਕਿਆ ਤੇ ਹੋ ਸਕਦਾ ਵੀ ਇਸ ਜਨੂੰਨ ਕਰਕੇ ਹੀ ਉਹਦੀ ਮੌਤ ਹੋ ਗਈ। ਦੋਸਤੋ, ਇਹ ਜਿਹੜੀ ਇੱਕ ਵਧੀਆ ਉਹਦੀ ਜ਼ਿੰਦਗੀ ਤੋਂ ਸਿੱਖਣ ਵਾਲੀ, ਜ਼ਿੰਦਗੀ ਤੋਂ ਅਪਣਾਉਣ ਵਾਲੀ ਗੱਲ ਇਹੀ ਹੈ ਵੀ ਸੁਪਨੇ ਵੱਡੇ ਵੇਖਣੇ ਚਾਹੀਦੇ ਹੈ। ਹਰੇਕ ਬੰਦੇ 'ਚ ਕੋਈ ਨਾ ਕੋਈ ਕੁਆਲਿਟੀ, ਕੋਈ ਨਾ ਕੋਈ ਗੁਣ ਹੁੰਦਾ ਹੈ ਤੇ ਆਪਾਂ ਨੂੰ ਉਹ ਕੁਆਲਿਟੀ, ਉਹ ਗੁਣ ਲੱਭਣਾ ਚਾਹੀਦਾ ਹੈ ਤੇ ਉਹਨੂੰ ਲੱਭ ਕੇ ਤੇ ਦੱਬ ਕੇ ਮਿਹਨਤ ਕਰਨੀ ਚਾਹੀਦੀ ਹੈ। ਤਾਂ ਚਮਕੀਲਾ ਵੀ ਆਪਣੇ ਵਰਗਾ ਬੰਦਾ ਹੀ ਸੀ, ਤਾਂ ਕੋਈ ਵੀ ਬੰਦਾ ਸਕਸੈਸ ਪਾ ਸਕਦਾ ਹੈ।